ਦਸਵੇਂ ਪਾਤਸ਼ਾਹ 9 ਸਾਲ ਦੇ ਸੀ ਤੇ ਉਹਨਾਂ ਦੇ ਪਿਤਾ ਗੁਰੂ ਤੇਗ ਬਹਾਦਰ ਜਿਹੜੇ ਨੇ, ਉਹਨਾਂ ਦੀ ਨੇ ਟੱਕਰ ਲਈ ਵੇਲੇ ਦੇ ਹਾਕਮ ਨਾਲ। ਮੋਨਾਰਕ ਬਾਦਸ਼ਾਹ ਨੂੰ ਕਹਿੰਦੇ ਨੇ, ਕਿਉਂਕਿ ਇਹ ਜਿਹੜਾ ਉਹ ਮੋਨਾਰਕ ਬਾਦਸ਼ਾਹ ਹੈ, ਉਹ ਜ਼ੁਲਮ ਕਰ ਰਹੀ ਸੀ। ਔਰ ਇਸ ਸਾਰੇ ਮੌਕੇ ਤੇ ਮਾਤਾ ਗੁਜਰੀ ਜੀ ਉਹਨਾਂ ਦੇ ਨਾਲ ਜਿਹਨੂੰ ਸ਼ਾਨਾ ਬਿਸ਼ਾਨਾ ਖਲੋਤੇ। ਉਹ ਪਹਿਲੀ ਸਿੱਖ ਬੀਬੀ ਨੇ ਸਿਵਲ ਰਾਈਟ ਐਕਟਿਵਿਸਟ ਜਿਨ੍ਹਾਂ ਨੇ ਕੈਦ ਕੱਟੀ, ਤਸੀਹੇ ਸੇ, ਟਾਰਚਰ ਔਰ ਫਾਈਨਲੀ ਉਹਨਾਂ ਦੀ ਸ਼ਹਾਦਤ ਹੋਈ ਲਿਬਰਟੀ ਦੀ ਖਾਤਰ। In December 1704, the monarchy imprisoned her and her younger grandchildren, 9 years old Baba Zorawar Singh Ji and 7 years old Baba Fateh Singh Ji. They were kept in the Thanda Burj or the Cold Tower. That month, the Thanda Burj reached deadly freezing temperatures. Mata Gujri and her grandson were not given food, water, or warm clothing and endured daily torture. Detention ਦੇ ਦੌਰਾਨ ਉਹਨਾਂ ਦੇ ਵਿੱਚ ਮਾਤਾ ਗੁਜਰੀ ਜੀ ਨੇ ਜਿਹੜਾ ਹੈ ਉਹ ਸਪਿਰਿਟ ਭਰੀ ਕਿ ਜਦੋਂ ਉਹਨਾਂ ਨੂੰ ਲੋਭ ਲਾਲਚ ਦਿੱਤੇ ਗਏ, ਬੱਚੇ ਨਹੀਂ ਝੁਕੇ ਔਰ ਇਸ ਦੇ ਨਤੀਜੇ ਵਜੋਂ ਫਿਰ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਹੋਰਾਂ ਨੂੰ ਜਿਉਂਦਿਆਂ ਦੀਵਾਰ ਦੇ ਵਿੱਚ ਚਿਣ ਕੇ ਜਿਹੜਾ ਉਹ ਸ਼ਹੀਦ ਕੀਤਾ ਗਿਆ। ਇੱਕ ਪਾਸੇ ਇੱਥੇ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ, ਦੂਸਰੇ ਪਾਸੇ ਮਾਤਾ ਗੁਜਰੀ ਜੀ ਦੇ ਦੂਸਰੇ ਦੋ ਪੋਤੇ, ਜਿਨ੍ਹਾਂ ਨੇ ਚਮਕੌਰ ਦੇ ਵਿੱਚ ਸੱਚ ਦੇ ਲਈ ਜ਼ੁਲਮ ਦੇ ਖਿਲਾਫ ਜੂਝਦਿਆਂ ਉਸ ਬਰੂਟਲ ਵਿੰਟਰ ਦੇ ਵਿੱਚ, ਜਿੱਥੇ ਉਹ ਭੁੱਖ ਪਿਆਸ ਦਾ ਸ਼ਿਕਾਰ ਵੀ ਸਨ, ਉਹਨਾਂ ਨੇ ਜੂਝ ਕੇ ਸ਼ਹੀਦੀ ਪਾਈ। Mata Gujri Ji gave her life defending the right for others to be treated with dignity. Her steadfast courage in the face of darkness remains an inspiration for all those who stand for freedom. Today, the third Congressional District of New York joins the Sikh community in honoring Mata Gujri Ji and all of the brave sacrifices which took place during the Safar-e-Shahadat.
Viewers, welcome back to program. So viewers, ਗੱਲਬਾਤ ਕਰਨ ਜਾ ਰਹੇ ਹਾਂ ਕਿ ਜਿਸ ਤਰ੍ਹਾਂ ਕਿ ਅੱਜ ਕੱਲ੍ਹ ਜਿਹੜੇ Safar-e-Shahadat ਦਾ ਪੰਦਰਵਾੜਾ ਚੱਲ ਰਿਹਾ ਹੈ, ਸੋ ਜਿਸ ਦੌਰਾਨ ਤਿੰਨ ਪਿਆਰਿਆਂ, ਚਾਰ ਸਾਹਿਬਜ਼ਾਦਿਆਂ, ਮਾਤਾ ਗੁਜਰੀ ਜੀ ਅਤੇ ਜਿਹੜੇ ਸੈਂਕੜਿਆਂ ਹੋਰ ਜਿਹੜੇ ਸਿੰਘਾਂ ਦੀ ਸ਼ਹਾਦਤ ਹੋਈ ਹੈ। ਸੋ ਇਸ ਸੰਬੰਧੀ ਕਾਂਗਰਸਮੈਨ ਟੋਮ ਸਵਾਜ਼ੀ ਨੇ ਯੂਐਸ ਕਾਂਗਰੈਸ਼ਨਲ ਰਿਕਾਰਡ ਵਿੱਚ ਆਪਣੀ ਸਟੇਟਮੈਂਟ ਦਿੱਤੀ ਹੈ, ਜਿਸ ਵਿੱਚ ਮਾਤਾ ਗੁਜਰੀ ਜੀ ਦੇ 400 ਸਾਲਾ ਜਨਮ ਦਿਵਸ ਅਤੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਮਾਨਤਾ ਦਿੱਤੀ ਗਈ ਹੈ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ ਐਂਡ ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਦੇਖੋ, ਜਦੋਂ ਅਸੀਂ ਇਹ ਕਹਿੰਦੇ ਹਾਂ ਵੀ ਅਸੀਂ ਇੱਥੇ ਆਪਣੇ ਬੱਚੇ ਬੱਚੀਆਂ ਨੂੰ ਉਹਨਾਂ ਪ੍ਰੋਫੈਸ਼ਨ 'ਚ ਲਿਆਈਏ, ਜਿਹੜੇ ਰਾਹੀਂ ਉਹ law makers, opinion makers, decision makers ਨੂੰ ਪ੍ਰਭਾਵਿਤ ਕਰ ਸਕਣ। ਤੇ ਇਸ ਦੇ ਲਈ ਇੱਕ ਚੰਗੀ ਗੱਲ ਹੈ ਵੀ ਸਾਡੀ ਅਗਲੀ ਜਨਰੇਸ਼ਨ ਚੋਂ ਕੁਝ ਬੱਚੇ ਬੱਚੀਆਂ ਜਿਨ੍ਹਾਂ ਦੀ ਟ੍ਰੇਨਿੰਗ ਮੁੱਢਲੇ ਤੌਰ ਤੇ ਸਿੱਖੀ ਵੈਲਿਊਜ਼ ਦੇ ਵਿੱਚ ਹੋਈ, ਕੌਮੀ ਗੁਲਾਮੀ ਦੇ ਸੰਗਲ ਕੱਟਣ ਦੇ ਲਈ ਜਿਨ੍ਹਾਂ ਨੇ ਬਚਪਨ ਤੋਂ ਪ੍ਰੋਟੈਸਟ ਦੇ ਵਿੱਚ, ਦੂਸਰਿਆਂ ਦੇ ਵਿੱਚ ਸ਼ਿਰਕਤ ਕੀਤੀ ਔਰ ਫਿਰ ਕਾਮਯਾਬੀ ਦੇ ਨਾਲ ਆਪਣੇ ਪ੍ਰੋਫੈਸ਼ਨ ਨੂੰ ਜਿਹੜਾ ਉਹ ਅਡਾਪਟ ਕਰਦੇ ਆ, ਕਾਂਗਰੈਸ਼ਨਲ ਲੈਵਲ ਦੇ ਉੱਤੇ ਉਹਨਾਂ ਨੇ ਆਪਣੀ ਥਾਂ ਵੀ ਬਣਾਈ। ਉਹਨਾਂ ਚੋਂ ਖਾਸ ਤੌਰ ਤੇ ਸਾਡੀ ਬੱਚੀ ਕਿਰਨਜੀਤ, ਜਿਨ੍ਹਾਂ ਨੂੰ ਅਸੀਂ ਤੇਜੀ ਕਰਕੇ ਕਹਿੰਦੇ, ਜਿਹਨਾਂ ਨੇ ਵਕਾਲਤ ਕੀਤੀ ਔਰ ਫਿਰ ਸਫਲਤਾ ਦੇ ਨਾਲ ਜਿਹੜੇ ਨੇ ਉਹ ਹੁਣ ਕਾਂਗਰਸਮੈਨ ਟੌਮ ਸਵਾਜ਼ੀ ਜਿਹੜੇ ਨੇ ਉਹਨਾਂ ਦੇ ਆਫਿਸ ਦੇ ਵਿੱਚ ਉਹ ਇੱਕ ਲੀਗਲ ਜਿਹੜਾ ਲੈਜਿਸਲੇਚਰ ਦਾ ਰੋਲ ਹੁੰਦਾ ਉਹ ਨਿਭਾਉਂਦੇ ਨੇ।
ਨਾਈਸ।
ਔਰ ਉਹ ਸਿੱਖੀ ਰੰਗ ਵਿੱਚ ਰੰਗੀ ਹੋਈ ਬੇਟੀ ਹੈ ਔਰ TV84 ਤੇ ਇੱਕ ਸਟੇਜ ਤੇ ਉਹਨਾਂ ਦਾ ਖਾਸ ਤੌਰ ਤੇ ਸਾਖੀਆਂ ਦੇ ਨਾਲ ਸੰਬੰਧਿਤ ਉਹਨਾਂ ਦੇ ਇੰਟਰਵਿਊ ਵੀ ਚੱਲਦੇ ਰਹੇ, ਜਿਹੜੇ ਸਾਡੇ ਦਰਸ਼ਕਾਂ ਵੱਲੋਂ ਪਸੰਦ ਕੀਤੇ ਗਏ ਸੀ।
ਬਿਲਕੁਲ।
ਹੁਣ ਉਹ ਇੱਕ ਬੜੇ ਕਾਰਗਰ ਰੋਲ ਦੇ ਵਿੱਚ ਨੇ, ਕਿਉਂਕਿ ਉਹ ਜਿੱਥੇ ਵੀ ਬੈਠਦੇ ਹੈ ਬੀਬੀ, ਜਿਨ੍ਹਾਂ ਨੂੰ ਵੀ ਮਿਲਦੇ ਨੇ, ਉਹਨਾਂ ਦੇ ਵਿੱਚ ਉਹ ਆਪਣੇ ਜੀਵਨ ਦੀ ਖੂਬਸੂਰਤੀ, ਪੋਜ਼ਿਟਿਵਨੈਸ, ਸਿੱਖੀ ਵੈਲਿਊਜ਼, ਉਹਨਾਂ ਦਾ ਪ੍ਰਭਾਵ ਛੱਡਦੇ ਨੇ।
ਬਿਲਕੁਲ।
ਔਰ ਮੈਨੂੰ ਇਹ ਖੁਸ਼ੀ ਹੈ ਕਿ ਵੀ ਉਹਨਾਂ ਨੇ, ਕਿਉਂਕਿ ਜਿਹੜਾ Safar-e-Shahadat ਚੱਲ ਰਿਹਾ, ਉਹਨਾਂ ਨੇ ਸਾਰੇ ਇਤਿਹਾਸ ਬਾਰੇ ਟੌਮ ਸਵਾਜ਼ੀ ਕਾਂਗਰਸਮੈਨ ਜਿਨ੍ਹਾਂ ਦੇ ਲਈ ਉਹ ਕੰਮ ਕਰਦੇ ਨੇ, ਉਹਨਾਂ ਨੂੰ ਬਰੀਫ ਕੀਤਾ ਹੋਏਗਾ, ਉਹਨਾਂ ਨੂੰ ਦੱਸਿਆ ਹੋਏਗਾ ਕਿ ਔਰ ਕਾਂਗਰਸਮੈਨ ਨੇ ਇਸ ਨੂੰ ਇੰਨੀ ਅਹਿਮੀਅਤ ਵਾਲਾ ਸਮਝਿਆ। ਹਾਲਾਂ ਜਦੋਂ ਅਸੀਂ ਜਿਹੜੀ ਕਾਂਗਰੈਸ਼ਨਲ ਲੈਂਗੁਏਜ ਹੁੰਦੀ ਹੈ ਉਹਦੇ 'ਚ ਸਾਡਾ ਉਹ ਬਿਲਕੁਲ ਉਹ ਨੈਰੇਟਿਵ ਤਾਂ ਨਹੀਂ ਹੈ ਜਿਹੜਾ ਅਸੀਂ ਗੁਰਦੁਆਰਿਆਂ ਦੀ ਕਰਾਊਡ ਜਾਂ ਆਪਣੇ ਇਤਿਹਾਸ ਦੇ ਹਵਾਲੇ ਨਾਲ ਕਰਦੇ, ਪਰ ਇਸ ਲੈਵਲ ਦੇ ਉੱਤੇ ਰੈਕਗਨੀਸ਼ਨ, ਕਿਉਂਕਿ ਜਿਹੜਾ ਵਰ੍ਹਾ ਚੱਲ ਰਿਹਾ ਹੈ ਮਾਤਾ ਗੁਜਰੀ ਜੀ ਦੇ ਜਨਮ ਦਾ ਵੀ 400 ਸਾਲ ਪੂਰਾ ਹੋਣ ਦਾ ਇਹ ਪਾਰਟ ਹੈ, ਕਿਉਂਕਿ ਲਗਭਗ 81 ਸਾਲ ਦੀ ਉਮਰ ਮਾਤਾ ਗੁਜਰੀ ਜੀ ਦੀ ਸਾਡੇ ਇਤਿਹਾਸਕ ਸਰੋਤਾਂ ਨੇ ਦਿੱਤੀ ਹੈ।
ਜੀ।
ਸੋ ਇਹ ਜਿਹੜੀ ਉਹਨਾਂ ਨੇ 19 ਦਸੰਬਰ ਨੂੰ ਟਾਮ ਸਵਾਜ਼ੀ ਨੇ ਆਪਣੀ ਸਟੇਟਮੈਂਟ ਕਾਂਗਰੈਸ਼ਨਲ ਰੈਕੋਰਡ ਦੇ ਵਿੱਚ ਦਿੱਤੀ ਔਰ ਉਸ ਦਾ ਟਾਈਟਲ ਹੈ "Honouring the 400th birth anniversary of Mata Gujri Ji." ਹੁਣ ਇਹਦੇ 'ਚ ਜਿਹੜੀ ਗੱਲ ਮੈਂ ਜਦੋਂ ਇੱਕ ਅਮਰੀਕਨ ਐਂਗਲ ਤੋਂ ਦੇਖਦਾ ਕਿ ਵੀ ਜਿਹੜੇ ਪਾਰਟ ਸਾਡੇ ਲਈ ਅਸੀਂ ਮਾਤਾ ਜੀ ਦਾ ਠੰਡਾ ਬੁਰਜ, ਉਹਨਾਂ ਦੀ ਸ਼ਹਾਦਤ, ਉਹਨਾਂ ਦੀ ਪ੍ਰੇਰਨਾ, ਪਹਿਲਾਂ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ ਉਸ ਐਂਗਲ ਤੋਂ ਦੇਖਦੇ ਹਾਂ, ਪਰ ਜਿਵੇਂ ਟੌਮ ਸਵਾਜ਼ੀ ਨੇ ਮਾਤਾ ਗੁਜਰੀ ਜੀ ਨੂੰ ਫਰੀਡਮਸ ਦੀ ਉਸ ਜਿਹਦੇ ਥੱਲੇ ਉਹਨਾਂ ਨੇ ਡਿਟੈਂਸ਼ਨ, ਜਿਹਦੇ ਥੱਲੇ ਉਹਨਾਂ ਨੇ ਇਨਸਪਾਇਰ ਕੀਤਾ ਆਪਣੇ ਹਸਬੈਂਡ ਗੁਰੂ ਤੇਗ ਬਹਾਦਰ ਸਾਹਿਬ ਨੂੰ, ਜਿਵੇਂ ਬਿਊਟੀਫੁਲੀ ਉਹਨੇ ਵੀਵ ਇਨ ਕੀਤਾ ਹੈ ਇਹਨਾਂ ਸਾਰੇ ਲਫ਼ਜ਼ਾਂ 'ਚ, ਮੈਂ ਸਮਝਦਾ ਵੀ ਇਹ ਮੈਂ ਉਹਨਾਂ ਦੀ ਸਟੇਟਮੈਂਟ ਸਾਂਝੀ ਕਰਨਾ ਹੀ ਆਪਣਾ ਫਰਜ਼ ਵੀ ਸਮਝਦਾ ਔਰ ਇਹ ਤੇਜੀ ਬੇਟੀ ਨੂੰ ਮੁਬਾਰਕ ਵੀ ਹੈ ਕਿ ਉਹਨਾਂ ਨੇ ਇਸ ਸਾਰੇ ਨੂੰ ਇਸ ਲੈਵਲ ਤੇ, ਔਰ ਇਹਦੇ 'ਚ Safar-e-Shahadat ਦਾ ਜ਼ਿਕਰ ਹੈ ਔਰ ਇਹਨਾਂ ਦਿਨਾਂ ਦੇ ਵਿੱਚ ਇਸ ਦੀ ਦਾ ਜਿਹੜਾ ਹੈ ਉਹ ਕਾਂਗਰੈਸ਼ਨਲ ਰੈਕੋਰਡ 'ਚ ਆਉਣਾ ਇੱਕ ਆਨਰ ਹੈ।
ਹੂੰ ਬਿਲਕੁਲ। ਲੈ ਕੇ ਆਂਦਾ। ਹੂੰ ਬਿਲਕੁਲ।
ਉਹਦੇ 'ਚ ਉਹ ਖਲੋ ਕੇ ਹਾਊਸ 'ਚ ਕਹਿੰਦੇ ਨੇ, ਹਾਊਸ ਆਫ ਮਿਸਟਰ ਸਵਾਜ਼ੀ ਕਹਿੰਦੇ ਨੇ, "Mr. Speaker, I rise today to honor the 400th birth anniversary of Mata Gujri Ji, who in 1704 at the age of 81 was the first female Sikh civil rights activist to face imprisonment, torture and execution, all for the sake of liberty." ਇਹ ਬੜੀ ਖੂਬਸੂਰਤ ਓਪਨ ਇੱਕ ਨਵਾਂ ਐਂਗਲ ਹੈ ਮਾਤਾ ਗੁਜਰੀ ਜੀ ਦੀ ਸ਼ਹਾਦਤ ਨੂੰ ਕਿ ਮੈਂ ਹਾਊਸ 'ਚ ਖਲੋ ਕੇ 400 ਸਾਲਾ ਮਾਤਾ ਗੁਜਰੀ ਜੀ ਦੇ ਜਨਮ ਦਿਨ ਦੇ ਮੌਕੇ ਮੈਂ ਉਹ ਪਹਿਲੀ ਸਿੱਖ ਬੀਬੀ ਨੇ ਸਿਵਲ ਰਾਈਟ ਐਕਟਿਵਿਸਟ ਜਿਨ੍ਹਾਂ ਨੇ ਕੈਦ ਕੱਟੀ, ਤਸੀਹੇ ਸੇ, ਟਾਰਚਰ ਔਰ ਫਾਈਨਲੀ ਉਹਨਾਂ ਦੀ ਸ਼ਹਾਦਤ ਹੋਈ ਲਿਬਰਟੀ ਦੀ ਖਾਤਰ।
ਹੂੰ ਹੂੰ ਬਿਲਕੁਲ। ਹੂੰ ਬਿਲਕੁਲ।
ਇਹ ਹੈ ਜਦੋਂ ਤੁਸੀਂ ਆਰਟੀਕੂਲੇਟ ਕਰਨਾ ਹੈ, all for the liberty.
ਹੂੰ ਹੂੰ
Sikhs around the world celebrate her life during the Safar-e-Shahadat, the last week of December, which is the holiest week for Sikhs. As a member of the Sikh Caucus, I join the worldwide Sikh community in recognizing this important quadricentennial anniversary. ਕਿ ਮੈਂ ਸਿੱਖ ਕਾਕਸ ਦਾ ਮੈਂਬਰ ਹੋਣ ਦੇ ਨਾਤੇ ਸਮੁੱਚੀ ਸਿੱਖ ਕੌਮ ਦੇ ਨਾਲ ਇਹਨਾਂ Safar-e-Shahadat ਦੇ ਦਿਨਾਂ 'ਚ, ਜਦੋਂ ਕਿ ਸਿੱਖ ਇਸ ਦਿਨ ਨੂੰ ਦੁਨੀਆ ਭਰ ਦੇ ਵਿੱਚ ਯਾਦ ਕਰਦੇ ਨੇ, ਮੈਂ ਵੀ ਇਸ ਦੇ ਵਿੱਚ ਸ਼ਮੂਲੀਅਤ ਕਰਦੇ ਹਾਂ, ਇਸ ਨੂੰ ਰੈਕਗਨਾਈਜ਼ ਕਰਦਾ।
ਹੂੰ
Mata Gujri Ji was the mother of 10th Sikh Guru, Guru Gobind Singh Sahib Ji, and the wife of Guru Tegh Bahadur Ji. When Guru Gobind Singh Ji was 9 years old, the monarchy of the time started clamping down on religious freedom and civil liberties. Guru Tegh Bahadur Ji stood up to the monarchy's oppression and as a result faced imprisonment. Mata Gujri Ji stood by his side and encouraged him to continue fighting for freedom.
ਹੂੰ
ਹੁਣ ਇਹ ਅਮਰੀਕਨ ਐਂਗਲ ਹੈ ਇਹ ਸਾਰਿਆਂ ਨੂੰ ਕਿ ਵੀ ਜਦੋਂ ਗੁਰੂ ਦਸਵੇਂ ਪਾਤਸ਼ਾਹ 9 ਸਾਲ ਦੇ ਸੀ ਤੇ ਉਹਨਾਂ ਦੇ ਪਿਤਾ ਗੁਰੂ ਤੇਗ ਬਹਾਦਰ ਜਿਹੜੇ ਨੇ, ਉਹਨਾਂ ਦੀ ਨੇ ਟੱਕਰ ਲਈ ਵੇਲੇ ਦੇ ਹਾਕਮ ਨਾਲ, ਮੋਨਾਰਕ ਬਾਦਸ਼ਾਹ ਨੂੰ ਕਹਿੰਦੇ ਨੇ, ਕਿਉਂਕਿ ਇਹ ਜਿਹੜਾ ਉਹ ਮੋਨਾਰਕ ਬਾਦਸ਼ਾਹ ਹੈ ਉਹ ਜ਼ੁਲਮ ਕਰ ਰਹੇ ਸੀ ਔਰ ਇਹਦੇ ਨਤੀਜੇ ਵਜੋਂ ਉਹਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ।
ਹੂੰ ਜੀ।
ਔਰ ਇਸ ਸਾਰੇ ਮੌਕੇ ਤੇ ਮਾਤਾ ਗੁਜਰੀ ਜੀ ਉਹਨਾਂ ਦੇ ਨਾਲ ਜਿਹਨੂੰ ਸ਼ਾਨਾ ਬਿਸ਼ਾਨਾ ਖਲੋਤੇ ਔਰ ਤਾਂ ਕਿ ਇਹ ਜਿਹੜੀ ਮੁੱਢਲੀਆਂ ਆਜ਼ਾਦੀਆਂ ਦੀ ਲੜਾਈ ਹੈ ਉਹ ਬਰਾਬਰ, ਕਿਉਂਕਿ ਉਹਨਾਂ ਨੇ ਸਾਰਾ ਜਿਹੜੀ ਨੈਰੇਟਿਵ ਹੈ ਉਹ ਮਾਤਾ ਗੁਜਰੀ ਜੀ ਦੇ ਇੱਕ ਸਿਵਲ ਲਿਬਰਟੀ, ਫਰੀਡਮ ਦੇ ਇੱਕ ਔਰਤ ਸਿੰਬਲ ਦੇ ਤੌਰ ਦੇ ਉੱਤੇ ਜਿਹੜੀ ਕਾਂਗਰਸਮੈਨ ਟੌਮ ਸੁਆਜ਼ੀ ਨੇ ਲਿਆਂਦੀ ਹੈ। Guru Tegh Bahadur Ji was given an ultimatum. He could either abandon his struggle against the monarchy or face execution. Mata Gujri Ji and Guru Gobind Singh Ji encouraged Guru Tegh Bahadur Ji not to abandon his principles. Guru Tegh Bahadur Ji was later executed. ਹੁਣ ਇਹ ਜਿਹੜੀ ਸਾਰੀ ਸਾਖੀ ਹੈ ਕਿ ਜਿਵੇਂ 9 ਸਾਲ ਦੇ ਗੁਰੂ ਦਸਵੇਂ ਪਾਤਸ਼ਾਹ, ਕਸ਼ਮੀਰੀ ਪੰਡਤ ਆਉਂਦੇ ਨੇ, ਰੋ ਰਹੇ ਨੇ, ਅਪੀਲ ਕਰ ਰਹੇ ਨੇ ਔਰ ਗੁਰੂ ਸਾਹਿਬ ਜਦੋਂ ਪੁੱਛਦੇ ਨੇ ਕਿ ਭਾਈ ਇਹ ਕੀ ਹੈ, ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਹਾ ਵੀ ਇਹ ਜ਼ੁਲਮ ਹੈ ਔਰ ਇਹ ਤਾਂ ਹੀ ਠੱਲਿਆ ਜਾ ਸਕਦਾ ਹੈ ਕਿ ਕੋਈ ਮਹਾਨ ਕੁਰਬਾਨੀ ਹੋਏ ਤਾਂ ਕਿ ਲੋਕਾਂ ਦੀ ਜ਼ਮੀਰ ਜਾਗੇ, ਲੋਕ ਖਲੋਣ ਜ਼ੁਲਮ ਦੇ ਖਿਲਾਫ। ਤੇ ਉਹਨਾਂ ਦਾ ਸੀ ਕਿ ਤੁਹਾਡੇ ਤੋਂ ਵੱਡਾ ਹੋਰ ਕੌਣ ਮਹਾਂਪੁਰਖ ਹੈ। ਇਹ ਨਹੀਂ ਹੈ ਵੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਪਤਾ ਨਹੀਂ ਸੀ ਉਹਨਾਂ ਨੇ ਕੀ ਕਰਨਾ, ਪਰ ਜਦੋਂ ਤੁਸੀਂ ਵੱਡੇ ਫੈਸਲੇ ਲੈਂਦੇ ਹੋ ਔਰ ਉਦੋਂ ਇਹ ਹੈ ਕਿ ਵੀ ਸ਼ਹਾਦਤ ਹੋਏਗੀ, ਇਹ 9 ਸਾਲ ਦਾ ਬੱਚਾ, ਜਿਹੜੀ ਇੰਨੀ ਵੱਡੀ ਜ਼ਿੰਮੇਵਾਰੀ ਆਏਗੀ ਸਿਰ ਦੇ ਉੱਤੇ ਔਰ ਸਿੱਧੀ ਟੱਕਰ ਹੋਏਗੀ ਉਸ ਦੇ। ਇਹ ਇੱਕ ਕ੍ਰਾਈਟੇਰੀਆ ਵੀ ਸੀ, ਜਿਵੇਂ ਅਸੀਂ 8-9 ਗੁਰੂ ਸਾਹਿਬਾਨ ਦਾ ਗੁਰਗੱਦੀ ਦੇਣ ਤੋਂ ਪਹਿਲਾਂ ਯੋਗਤਾ ਦੀ ਪਰਖ ਕਰਦੇ ਹਾਂ, ਇਹ ਸਵਾਲ ਜਵਾਬ ਸੈਸ਼ਨ ਸੰਗਤ ਦੇ ਸਾਹਮਣੇ ਹੋਣਾ, ਇਹ ਯੋਗਤਾ ਦੀ ਪਰਖ ਵੀ ਹੈ। ਔਰ ਬਹੁਤ ਵਾਰ ਅਸੀਂ, ਕਿਉਂਕਿ ਸਾਡਾ ਇਤਿਹਾਸ ਸਾਰਾ ਹੀ ਮੇਲ ਓਰੀਐਂਟਡ, ਹਮੇਸ਼ਾ ਰਾਈਟਰ ਵੀ ਉਵੇਂ ਦੇ ਨੇ, ਪਰ ਇਹ ਕਿੰਨਾ ਵੱਡਾ ਫੈਸਲਾ ਸੀ ਔਰ ਮਾਤਾ ਗੁਜਰੀ ਜੀ ਦੇ ਨਾਲ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਵੇਂ ਸਲਾਹ ਕੀਤੀ ਹੋਏਗੀ, ਕਿਵੇਂ ਉਹਨਾਂ ਨੇ, ਕਿਉਂਕਿ ਉਹਨਾਂ ਦਾ ਜੀਵਨ ਜੇ ਅਸੀਂ ਵਰਲਡਲੀ ਅੱਖ ਨਾਲ ਦੇਖੀਏ ਤੇ ਜੀਵਨ ਸਾਥੀ ਔਰ ਫਿਰ ਇੰਨੀ ਵੱਡੀ ਜ਼ਿੰਮੇਵਾਰੀ, ਉਹਨਾਂ ਨੂੰ ਪਤਾ ਹੈ ਵੀ ਵੇਲੇ ਦੀ ਹਕੂਮਤ ਨਾਲ ਟੱਕਰ ਹੋਏਗੀ, ਛੋਟਾ ਬੱਚਾ ਹੈ 9 ਸਾਲ ਦਾ, ਕਿਵੇਂ ਗੁਰੂ ਦਰਬਾਰ ਨੂੰ, ਕਿਵੇਂ ਸਿੱਖੀ ਵੈਲਿਊਜ਼ ਨੂੰ, ਕਿਵੇਂ ਉਸ ਜਿਹੜਾ ਸਿੱਖੀ ਸਿਧਾਂਤ ਨੂੰ ਅੱਗੇ ਤੋਰਨਾ ਹੈ। ਸੋ ਇਹ ਅਮਰੀਕਨ ਐਂਗਲ ਹੀ, ਅਮਰੀਕਨ ਅੱਖ ਹੀ ਇਸ ਨੂੰ ਦੇਖ ਸਕਦੀ ਹੈ ਕਿ ਵੀ ਇੰਨਾ ਵੱਡਾ ਫੈਸਲਾ ਲੈਣ ਤੋਂ ਪਹਿਲਾਂ ਕਿਵੇਂ ਮਾਤਾ ਗੁਜਰੀ ਜੀ ਨੇ ਜਿਹੜਾ ਉਹ ਉਹਨਾਂ ਦੇ ਨਾਲ ਜਿਹੜਾ ਉਹ ਆਪਣੀ ਕੰਸੈਂਟ ਦਿੱਤੀ ਕਿ ਭਾਈ ਜਾਓ, ਕੋਈ ਗੱਲ ਨਹੀਂ ਹੈ। ਸੋ ਇਸ ਨੂੰ ਉਹਨਾਂ ਨੇ ਰੈਕਗਨਾਈਜ਼ ਕੀਤਾ ਹੈ। Guru Tegh Bahadur Ji was given an ultimatum. He could either abandon his struggle against the monarchy or face execution. Mata Gujri Ji and Guru Gobind Singh Ji encouraged Guru Tegh Bahadur Ji not to abandon his principles. Guru Tegh Bahadur Ji was later executed. ਉਹਨਾਂ ਦੀ ਸ਼ਹਾਦਤ ਹੋਈ।
Mata Gujri Ji continued to fight for civil liberty as she raised Guru Gobind Singh Ji. She was a pillar of strength for the Sikhs of her time, and many from around the world sought her advice. Mata Gujri Ji taught Sikh women that they should be both kind and courageous. ਕਿ ਮਾਤਾ ਗੁਜਰੀ ਜੀ ਇੱਕ ਸਟਰੈਂਥ, ਤਾਕਤ ਦਾ ਮੁਜੱਸਮੇ ਸੀ। ਉਹਨਾਂ ਨੇ ਜਿੱਥੇ ਆਪਣੇ ਬੱਚੇ ਦੇ ਅੰਦਰ ਉਹ ਵੈਲਿਊਜ਼ ਭਰੀਆਂ, ਉੱਥੇ ਸੰਗਤ ਨੂੰ ਵੀ ਉਸ ਕਿਸਮ ਦੇ ਹੀ ਰਾਹ ਦੇ ਉੱਤੇ ਤੋਰਿਆ। ਔਰ ਉਹਨਾਂ ਨੇ ਦੱਸਿਆ ਕਿ ਕਿਵੇਂ ਇੱਕੋ ਵੇਲੇ ਔਰਤ ਦੇ ਵਿੱਚ ਕਾਈਂਡਨੈਸ, ਦਿਆਲੁਤਾ, ਕੰਪੈਸ਼ਨ ਔਰ ਕਰੇਜ, ਹੌਸਲਾ ਹੁੰਦਾ ਹੈ ਕਿ ਕਿਵੇਂ ਔਡਸ ਨੂੰ ਫੇਸ ਕਰਨਾ। ਔਰ in December 1704, the monarchy imprisoned her and her younger grandchildren, 9 years old Baba Zorawar Singh Ji and 7 years old Baba Fateh Singh Ji. They were kept in the Thanda Burj or the Cold Tower, where government officials went to escape the hot Indian summers. That month, ਹੁਣ ਇਹ ਅਮਰੀਕਨਾਂ ਨੂੰ ਸਮਝਾ ਰਿਹਾ ਠੰਡਾ ਬੁਰਜ ਕੀ ਹੁੰਦਾ ਹੈ, ਕਿ ਵੀ ਜਦੋਂ ਗਰਮੀਆਂ ਨੇ ਪੰਜਾਬ ਦੀਆਂ, ਉਹਦੇ ਚੋਂ ਠੰਡੇ ਬੁਰਜ ਦੇ ਵਿੱਚ ਜਿਹੜਾ ਉਹ ਆਰਾਮ ਕਰਦੇ, ਜਿਹਦੇ 'ਚ ਬਿਲਕੁਲ ਠੰਡ ਹੈ, ਉੱਚਾ ਹਵਾ ਹੈ, ਦੂਜਾ। ਔਰ ਉਹਦੇ 'ਚ ਉਹਨਾਂ ਨੇ ਕਿਹਾ ਕਿ ਵੀ that month the Thanda Burj reached deadly freezing temperatures. Mata Gujri and her grandson were not given food, water or warm clothing and endured daily torture. ਕਿ ਉਸ ਠੰਡੇ ਬੁਰਜ ਦੇ ਵਿੱਚ ਉਹਨਾਂ ਨੂੰ ਰੱਖਿਆ ਗਿਆ, 7 ਤੇ 9 ਸਾਲ ਦੇ ਸਾਹਿਬਜ਼ਾਦਿਆਂ ਨੂੰ, ਜ਼ੋਰਾਵਰ ਸਿੰਘ, ਫਤਿਹ ਸਿੰਘ, ਮਾਤਾ ਗੁਜਰੀ ਜੀ ਨੂੰ। ਔਰ ਇਹ ਜਿਹੜਾ ਇਸ ਮਹੀਨੇ ਦੇ ਵਿੱਚ, ਕਿਉਂਕਿ ਦਸੰਬਰ ਦਾ ਮਹੀਨਾ ਹੈ, ਇਹ ਐਕਸਟਰੀਮ ਠੰਡ, ਫਰੀਜ਼ਿੰਗ ਟੈਂਪਰੇਚਰ, ਔਰ ਉਹਨਾਂ ਨੂੰ ਕੋਈ ਵੀ ਜਿਹੜਾ ਉਹ ਰੋਟੀ ਜਾਂ ਪਾਣੀ ਜਾਂ ਈਵਨ ਗਰਮ ਕੱਪੜੇ, ਔਰ ਉਹਨਾਂ ਨੂੰ ਟਾਰਚਰ ਚੋਂ ਗੁਜ਼ਾਰਿਆ ਗਿਆ। During their time in Cold Tower, a devotee named Moti Mehra ji bribed prison guards to sneak in warm milk for Mata Gujri ji and her grandsons. Once the regime discovered this, Moti Mehra ji's entire family was publicly executed. ਕਿ ਉਸ ਦੌਰ ਦੇ ਵਿੱਚ ਮੋਤੀ ਮਹਿਰੇ ਨੇ ਕਿਵੇਂ ਜਿਹੜਾ ਉਹਨੂੰ ਰਿਸ਼ਵਤ ਦੇ ਕੇ ਗਾਰਡਾਂ ਨੂੰ ਸੋਨੇ ਦੇ ਗਹਿਣੇ, ਦੂਜਾ ਮਾਤਾ ਜੀ ਔਰ ਬੱਚਿਆਂ ਲਈ ਗਰਮ ਦੁੱਧ ਲਿਆਂਦਾ, ਔਰ ਜਦੋਂ ਉਹਨਾਂ ਨੂੰ ਹਕੂਮਤ ਨੂੰ ਪਤਾ ਲੱਗਾ, ਉਹਨਾਂ ਦੀ ਸਾਰੀ ਫੈਮਿਲੀ ਵੀ ਜਿਹੜੀ ਹੈ ਉਹ ਮਾਰ ਦਿੱਤੀ ਗਈ ਸੀ। During their imprisonment, Mata Gujri Ji reminded her grandsons about the bravery of their grandfather and their duty to remain courageous in the face of cruelty. Mata Gujri and her grandsons refused the government's attempt to bribe them, and as a result, Baba Zorawar Singh and Baba Fateh Singh Ji were sentenced to death by suffocation in a brick wall. ਕਿ ਉਸ ਸਾਰੀ ਡਿਟੈਂਸ਼ਨ ਕੈਦ ਦੇ ਵੇਲੇ ਮਾਤਾ ਜੀ ਨੇ ਆਪਣੇ ਪੋਤਿਆਂ ਨੂੰ ਇਹ ਹੌਸਲਾ ਦਿੱਤਾ ਕਿ ਭਾਈ, ਤੁਹਾਡੇ ਦਾਦਾ ਜੀ ਗੁਰੂ ਤੇਗ ਬਹਾਦਰ, ਉਹਨਾਂ ਨੇ ਕਿਵੇਂ ਕੁਰਬਾਨੀ ਕੀਤੀ। ਔਰ ਇਹੀ ਜਦੋਂ ਅਸੀਂ ਇਹ ਹਿਸਟੋਰੀਕਲ ਸੋਰਸ ਹੈ ਕਿ ਵੀ ਉਹਨਾਂ ਨੇ ਕਿਹਾ ਕਿ ਹਮਰੇ ਬੰਸ ਰੀਤ ਆਈ, ਪ੍ਰਾਣ ਜਾਏ ਪਰ ਬਚਨ ਨਾ ਜਾਏ।
ਰੀਤੀ ਆਏ ਪਰ ਵਚਨ।
ਕਿ ਭਾਈ, ਉਹ ਤਾਂ ਰਮਾਇਣ ਦੀਆਂ ਕਹਾਣੀਆਂ ਸੀ ਕਿ ਰਘੁਕੁਲ ਰੀਤ ਸਦਾ ਚਲੀ ਆਈ, ਪ੍ਰਾਣ ਜਾਏ ਪਰ ਬਚਨ ਨਾ। ਪਰ ਇੱਥੇ ਅਸੀਂ ਇਤਿਹਾਸ ਨੇ ਦੇਖਿਆ ਕਿ ਸੱਚਮੁੱਚ ਕਿਵੇਂ ਜਿਹੜਾ ਸਿੱਖੀ ਤੋਂ ਕੁਰਬਾਨ ਆਪਣੇ ਆਪ ਨੂੰ ਇਹਨਾਂ ਬੱਚਿਆਂ ਨੇ ਕੀਤਾ। ਉਹਨਾਂ ਨੇ ਕਿਹਾ ਵੀ ਉਹ ਇਸ ਡਿਟੈਂਸ਼ਨ ਦੇ ਦੌਰਾਨ ਉਹਨਾਂ ਦੇ ਵਿੱਚ ਮਾਤਾ ਗੁਜਰੀ ਜੀ ਨੇ ਜਿਹੜਾ ਹੈ ਉਹ ਸਪਿਰਿਟ ਭਰੀ ਕਿ ਜਦੋਂ ਉਹਨਾਂ ਨੂੰ ਲੋਭ ਲਾਲਚ ਦਿੱਤੇ ਗਏ, ਬੱਚੇ ਨਹੀਂ ਝੁਕੇ ਔਰ ਇਸ ਦੇ ਨਤੀਜੇ ਵਜੋਂ ਫਿਰ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਹੋਰਾਂ ਨੂੰ ਜਿਉਂਦਿਆਂ ਦੀਵਾਰ ਦੇ ਵਿੱਚ ਚਿਣ ਕੇ ਜਿਹੜਾ ਉਹ ਸ਼ਹੀਦ ਕੀਤਾ ਗਿਆ। While Mata Gujri Ji was in prison with her younger grandsons, her older two grandsons and 40 Sikhs also gave their lives fighting tyranny at Chamkaur Sahib. They faced a brutal winter and constant hunger, yet refused to surrender their struggle for liberty. ਕਿ ਇੱਕ ਪਾਸੇ ਇੱਥੇ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ, ਦੂਸਰੇ ਪਾਸੇ ਮਾਤਾ ਗੁਜਰੀ ਜੀ ਦੇ ਦੂਸਰੇ ਦੋ ਪੋਤੇ, ਜਿਨ੍ਹਾਂ ਨੇ ਚਮਕੌਰ ਦੇ ਵਿੱਚ ਸੱਚ ਦੇ ਲਈ ਜ਼ੁਲਮ ਦੇ ਖਿਲਾਫ ਜੂਝਦਿਆਂ ਉਸ ਬਰੂਟਲ ਵਿੰਟਰ ਦੇ ਵਿੱਚ, ਜਿੱਥੇ ਉਹ ਭੁੱਖ ਪਿਆਸ ਦਾ ਸ਼ਿਕਾਰ ਵੀ ਸਨ, ਉਹਨਾਂ ਨੇ ਜੂਝ ਕੇ ਸ਼ਹੀਦੀ ਪਾਈ ਔਰ ਜਿਹੜਾ ਕੋਈ ਵੀ ਸਰੈਂਡਰ ਤੋਂ ਨਾ। Each year Sikhs gather at Gurdwara Fatehgarh Sahib in Sirhind, India for the Safar-e-Shahadat Samagam, founded by Gyani Harpal Singh Ji to find inspiration by sitting in the Thanda Burj where Mata Gujri and her grandsons once sat and listening to the accounts of their bravery. ਉਹਨਾਂ ਨੇ ਭਾਈ ਹਰਪਾਲ ਸਿੰਘ, ਜਿਨ੍ਹਾਂ ਨੇ ਸਾਰੀ ਸ਼ੁਰੂਆਤ ਕੀਤੀ ਅਲੋਂਗ ਵਿਦ ਅਦਰਸ, ਜਿਨ੍ਹਾਂ 'ਚ ਬਾਕੀ ਪ੍ਰਚਾਰਕ ਵੀ ਸਨ, ਉਹਨਾਂ ਨੂੰ ਵੀ ਟ੍ਰਿਬਿਊਟ ਦਿੱਤੀ ਹੈ ਕਿ ਭਾਈ ਹਰ ਸਾਲ ਸਿੱਖ ਉਹ ਸਾਰੇ Safar-e-Shahadat ਚੋਂ ਗੁਜ਼ਰਦੇ ਨੇ ਔਰ ਉਹਨਾਂ ਸਾਰੇ ਅਨੁਭਵਾਂ ਨੂੰ ਜਿਹੜੇ ਆਲਮੋਸਟ 1704 ਦੇ ਵਿੱਚ ਇਹ ਸਾਰੇ ਚੋਂ ਮਾਤਾ ਜੀ ਔਰ ਸਾਹਿਬਜ਼ਾਦੇ ਗੁਜ਼ਰੇ। ਔਰ ਅਖੀਰ ਚ ਉਹਨਾਂ ਨੇ ਕਿਹਾ, Mata Gujri Ji gave her life Defending the right for others to be treated with dignity. Her steadfast courage in the face of darkness remains an inspiration for all those who stand for freedom. Today, the 3rd Congressional District of New York joins the Sikh community in honoring Mata Gujri Ji and all of the brave sacrifices which took place during the Safar-e-Shahadat. ਕਿ ਮਾਤਾ ਗੁਜਰੀ ਜੀ ਨੇ ਆਪਣੀ ਜ਼ਿੰਦਗੀ ਕੁਰਬਾਨ ਕੀਤੀ ਤਾਂ ਕਿ ਦੂਸਰਿਆਂ ਦੇ ਹੱਕ ਸੁਰੱਖਿਅਤ ਹੋਣ, ਉਹ ਮਾਣ, ਸਵੈਮਾਣ, ਇੱਜ਼ਤ ਨਾਲ ਜੀ ਸਕਣ। ਉਹਨਾਂ ਦਾ ਲਗਾਤਾਰਤਾ ਨਾਲ ਦਿਖਾਇਆ ਹੌਸਲਾ, ਇਹਦੇ ਬਾਵਜੂਦ ਕਿ ਚਾਰ ਚੁਫੇਰੇ ਹਨੇਰਾ, ਜ਼ੁਲਮ ਦੀ ਹਨੇਰੀ ਰਾਤ ਸੀ, ਇਹ ਹਮੇਸ਼ਾ ਹੀ ਜਿਹੜੇ ਲੋਕ ਆਜ਼ਾਦੀ ਦੀ ਵੈਲਿਊ ਨੂੰ ਸਮਝਦੇ ਨੇ, ਉਹਨਾਂ ਦੇ ਲਈ ਇਹ ਹਮੇਸ਼ਾ ਮੋਟੀਵੇਸ਼ਨ ਔਰ ਇਨਸਪੀਰੇਸ਼ਨ ਰਹੇਗੀ। ਔਰ ਉਹਨਾਂ ਨੇ ਕਿਹਾ ਵੀ ਮੈਂ 3rd Congressional District New York ਵੱਲੋਂ ਸਮੁੱਚੀ ਸਿੱਖ ਕਮਿਊਨਿਟੀ ਦੇ ਨਾਲ ਮਾਤਾ ਗੁਜਰੀ ਜੀ ਤੇ ਬਾਕੀ ਉਹ ਸਾਰੇ ਜਿਨ੍ਹਾਂ ਬਹਾਦਰਾਂ ਨੇ ਕੁਰਬਾਨੀਆਂ ਦਿੱਤੀਆਂ ਨੇ ਇਸ ਸਾਰੇ Safar-e-Shahadat ਦੇ ਦੌਰਾਨ, ਉਹਨਾਂ ਦੇ ਨਾਲ ਮੈਂ ਯਕਜਹਿਤੀ ਦਾ ਇਜ਼ਹਾਰ ਕਰਦਾ। ਸੋ ਅਸੀਂ ਕਾਂਗਰਸਮੈਨ ਟੌਮ ਸਵਾਜ਼ੀ, ਉਹਨਾਂ ਦਾ ਸ਼ੁਕਰੀਆ ਅਦਾ ਕਰਦੇ ਹਾਂ ਕਿ ਉਹਨਾਂ ਨੇ ਇਸ ਯੂਨੀਕ ਇਤਿਹਾਸ ਨੂੰ ਕਾਂਗਰੈਸ਼ਨਲ ਰੈਕੋਰਡ ਦੇ ਵਿੱਚ ਦਰਜ ਕਰਾਇਆ।
ਸੋ ਨਾਈਸ ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਥੱਲੇ ਨੂੰ ਬ੍ਰੇਕ। ਵਿਊਅਰਸ, ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ, ਮਿਲਦੇ ਹਾਂ ਆਫਟਰ this short break.